ਮੈਂ ਲੱਗੂਗਾ ਨਾ, ਮੇਰੇ ਸਾਰੇ ਬੰਦੇ ਲੱਗਣਗੇ।
ਚਰਨਜੀਤ ਸਿੰਘ ਚੰਨੀ ਜਿੰਦਾਬਾਦ।
ਐ ਨਹੀਂ ਕਰਨਾ ਵੀਰੇ, ਐ ਨਹੀਂ ਕਰਨਾ। ਆਹ ਦੇਖੋ, ਕੰਮ ਕਰੋ ਕੰਮ।
ਖੋਦੇ ਪੀਰ ਦੇ ਯਾਦ ਕਰੇ ਨਾਲੇ ਮਿਹਰ ਕਰ ਦੇਵੇ ਦਾਤਾ।
ਲਿਆਓ ਹੋਰ ਫੜਾਓ ਬਸ। ਸ਼ੁਕਰੀਆ ਜੀ, ਧੰਨਵਾਦ ਚੰਨੀ ਸਾਹਿਬ ਬਹੁਤ ਬਹੁਤ ਜੀ।
ਹੋਰ ਬਈ ਚਲੋ ਸ਼ਾਬਾਸ਼, ਲੱਗੋ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਹੋਰ ਵੀ ਠੀਕ ਹੈ? ਚਲੋ ਸ਼ਾਬਾਸ਼, ਤੁਸੀਂ ਕੰਮ ਕਰ ਰਹੇ, ਬੜਾ ਖੁਸ਼ੀ ਹੋਈ।
ਲੱਗੇ ਪਏ ਜੀ।
ਬਹੁਤ ਅੱਛੇ। ਉਹ ਖੜੀ ਹੈ?
ਆਏ ਖੜੀ ਹੈ ਜੀ।
ਉਹ ਖੜੀ ਹੈ ਜੀ, ਅੱਧੀ ਕਿਉਂ ਖੁਰ ਗਈ ਉੱਥੇ ਉਹ
ਗਈ ਵੈਸੇ ਉਹ ਖੜੀ।
ਇਹ ਪਿਛਲੀ ਵਾਰ ਲਾਈ ਸੀ।
ਭਾਈ ਅਸੀਂ ਐਂ ਚਾਹੁੰਦੇ ਆ ਵੀ ਜਿਹੜਾ ਉਹ ਪਰਲੇ ਪਾਸੇ ਰੇਤਾ ਪਿਆ ਨਾ, ਉੱਥੇ ਡਰੇਨ ਨਿਕਲ ਜਾਵੇ ਤਾਂ ਗੱਬੇ ਚੱਲੇ।
ਹਾਂ, ਉਧਰ ਚਲੇ ਜਾਊਗਾ। ਪਿਛਲੀ ਵਾਰ ਵੀ ਐਂ ਕਰਿਆ ਸੀ। ਉਹ ਐਸਡੀਓ ਮਾਈਨਿੰਗ ਨੂੰ ਬੁਲਾਇਆ।
ਐਸਡੀਓ ਮਾਈਨਿੰਗ, ਐਸਡੀਓ ਸਾਹਿਬ ਗੱਲ ਸੁਣੋ।
ਆਈ ਮਾੜਾ ਜਿਹਾ।
ਆਓ ਸਾਹਮਣੇ ਆਓ।
ਜੇ ਇੱਕ ਉਧਰ ਨੂੰ ਡਰੇਨ ਮਾਰ ਦੋ ਨਾ, ਇਧਰ ਇਧਰ ਬਹੁਤ ਚੇਂਜ ਕਰੋ, ਬਹੁਤ ਪਰਲੇ ਪਾਸੇ ਚਲੇ ਜਾਵੇ।
ਉਧਰਲੇ ਪਾਸੇ ਸਾਰਾ ਆਪਣਾ ਡਰੇਨ ਮਾਰਨਾ ਉਧਰ ਕਰ ਜ਼ਰੂਰਤ ਹੈ, ਉਧਰ ਕਰਕੇ ਇੱਧਰ ਆ ਰਿਹਾ, ਮੈਂ ਵੀ ਦੇਖਿਆ।
ਹਾਂ, ਜੇ ਤੁਸੀਂ ਉਧਰ ਡਰੇਨ ਮਾਰ ਦੋ ਤਾਂ ਬਹੁਤ ਉਧਰ ਚਲੇ ਜਾਣਾ। ਪਿਛਲੀ ਮਤਲਬ 3-4 ਸਾਲ ਪਹਿਲਾਂ ਬਹੁਤ ਆਇਆ ਸੀ ਇੱਧਰ, ਅਸੀਂ ਉਧਰ ਡਰੇਨ ਮਾਰੀ, ਬਹੁਤ ਉਧਰ ਹੋ ਗਿਆ, ਫਿਰ ਖਤਰਾ ਨਹੀਂ ਕੋਈ।
ਪਾਣੀ
ਜਗ੍ਹਾ ਤੰਗ ਹੋਣੇ ਕਰਕੇ ਲੱਗੀ ਹੈ ਢਾਹ ਜੀ।
ਉਹਦੇ ਕਰਕੇ ਇੱਧਰ ਨੂੰ ਆਇਆ ਹੈਗਾ।
ਉਹਦੇ ਕਰਕੇ ਪਾਣੀ ਇੱਧਰ ਆਇਆ ਜੀ।
ਇਹ ਜ਼ਰੂਰ ਕਰਵਾ ਲਓ ਸਵੇਰੇ।
ਬਿਲਕੁਲ ਜੀ।
ਆ ਜਾਓ, ਅੱਗੇ ਤੱਕ ਚੱਲਦੇ ਹਾਂ। ਹੋਰ ਵੀਰੇ, ਹੋਰ ਨਿਭਾ ਰਹੇ ਸੇਵਾ ਸਾਰੇ ਜਣੇ?
ਹਾਂਜੀ ਠੀਕ। ਹਾਂਜੀ।
ਚਲੋ ਬਹੁਤ ਅੱਛਾ। ਇਹਦਾ ਬਹੁਤ ਚੇਂਜ ਕਰਾਓ, ਪਰ ਇਹ ਤੇ ਦਰਿਆ ਖਾਲੀ ਪਿਆ, ਇੱਕ ਡਰੇਨ ਉਧਰਲੇ ਪਾਸੇ ਵੱਜੂਗੀ, ਬਹੁਤ ਚੇਂਜ ਹੋ ਜਾਣਾ।
ਬਿਲਕੁਲ, ਅਸੀਂ ਇਹ ਕਿਹਾ ਤਾ ਜੀ ਉਹਨਾਂ ਨੂੰ ਵੀ ਜੇ ਉੱਧਰਲੇ ਪਾਸੇ ਪੱਟ ਕੇ
ਇੱਕ ਡਰੇਨ ਨੇ ਵੱਜਣੀ, ਉਹ ਡਰੇਨ ਨੇ ਜਦੇ ਖਿੱਚ ਲੈਣਾ ਪਾਣੀ। ਮੈਂ ਉਹਨੂੰ ਐਸਡੀਓ ਨੂੰ ਸਮਝਾਇਆ ਵੀ ਹੁਣ ਪਿਛਲੀ ਜਾਂ 4 ਸਾਲ ਪਹਿਲਾਂ ਇੱਥੇ ਅਸੀਂ ਰਾਤ ਦੋ ਰਾਤਾਂ ਰਹੇ ਤੇ ਆਪਾਂ ਸਾਰੇ ਜਣੇ ਜਦ ਵੀ ਉੱਧਰ ਡਰੇਨ ਮਾਰੀ ਸੀ।
ਬਿਲਕੁਲ ਜੀ।
ਬਹੁਤ ਹੀ ਨਹੀਂ ਇੱਧਰ ਆਣਾ। ਕੱਲ ਨੂੰ ਸਵੇਰੇ ਮਰਾਉਣਾ।
ਡਰੇਨ ਦਾ ਹੀ ਕਹਿੰਦੇ ਆ ਜੀ, ਉਹਨਾਂ ਨੂੰ ਕਿਹਾ ਤਾਂ ਐਸਡੀਓ, ਉਹ ਕਹਿੰਦੇ ਪਾਣੀ ਦਾ ਰਾਤ 1.5 ਲੱਖ ਕਿਊਸਿਕ ਦਾ ਪਾਣੀ ਹੁਣ ਹੈਗਾ ਕੋਈ 65 ਤੋਂ 70 ਹਜ਼ਾਰ ਕਿਊਸਿਕ।
ਥੋੜਾ ਜਿਹਾ ਘਟਾ ਕੇ ਪਾਣੀ ਡਰੇਨ ਮਾਰ ਦੇਣ, ਪਾਣੀ ਦਾ ਬਹੁਤ ਬਦਲ ਜਾਣਾ ਸੀ, ਬਚ ਜਾਣਾ।
ਹੁਣ ਸਵੇਰੇ ਕਹਿੰਦੇ ਸ਼ਾਇਦ ਉਹ ਸਵੇਰੇ।
ਐਕਸ਼ਨ ਸਾਹਿਬ ਨਾਲ ਗੱਲ ਕਰਾਉਣਾ ਸਾਹਿਬ।
ਮੈਂ ਡੀਸੀ ਨਾਲ ਵੀ ਕਰਦਾ।
ਹਾਂਜੀ।
ਅਮਲਾ ਤੇ ਐਸਡੀਓ ਸਾਹਿਬ
ਐਕਸੀਅਨ ਉਹਦੇ ਨਾਲ ਗੱਲ ਕਰਾਉਣੀ ਡਰੇਨ।
ਡੀ ਸਾਹਿਬ ਜੀ, ਸਤਿ ਸ੍ਰੀ ਅਕਾਲ। ਮੈਂ ਨਾ ਦੌਦਪੁਰ ਖੜਾ ਸੀ, ਚਮਕੌਰ ਸਾਹਿਬ ਏਰੀਏ 'ਚ ਬੰਨ ਦੇ ਉੱਤੇ। ਤਾਂ ਐਕਚੁਅਲੀ ਕਿਆ ਹੈ ਕਿ ਇਹਦਾ ਪਾਣੀ ਦਾ ਬਹਾਅ ਹੈ, ਉਹ ਪਿੰਡਾਂ ਵਾਲਾ ਪਾਸੇ ਹੋਇਆ ਵਾ। ਤਾਂ ਇਦਾਂ ਦੀ 19 ਚ ਪ੍ਰੋਬਲਮ ਆਈ ਸੀ, ਅਸੀਂ ਦੂਸਰੇ ਪਾਸੇ ਟ੍ਰੈਂਚ ਮਾਰਤੀ ਸੀ, ਪਾਣੀ ਦਾ ਬਹਾਅ ਉਧਰ ਹੋ ਗਿਆ ਸੀ ਤੇ ਪਿੰਡ ਬਚ ਗਏ ਸੀ। ਤੁਸੀਂ ਉਹ ਪੋਪਲੈਨਾਂ ਵਗੈਰਾ ਇੰਤਜ਼ਾਮ ਕਰ ਦਿਓ, ਸਾਡੇ ਬੰਦੇ ਨਾਲ ਹੋ ਕੇ ਉਹ ਪਰਲੇ ਪਾਸੇ ਟ੍ਰੈਂਚ ਮਰਾ ਦਿੰਦੇ ਸਵੇਰੇ। ਮੈਂ ਵੀ 6 ਵਜੇ ਇੱਥੇ ਆ ਜਾਊਂਗਾ।
ਪੋਪਲੇਨ ਭਾਰਤਮਾਲਾ।
ਤੁਸੀਂ ਥੋੜਾ ਜਿਹਾ ਇਨਸ਼ੋਰ ਕਰ ਦਿਓ ਕਿ 6 ਵਜੇ ਪਾਈਪ ਉਹ ਪੋਪਲੈਨਾਂ ਜਾਂ ਜੇਸੀਬੀਆਂ ਵਗੈਰਾ ਆ ਜਾਣ।
ਗੱਗੂ।
2 ਕੁ ਘੰਟੇ ਦਾ ਸਾਰਾ ਕੰਮ ਹੈ, ਤਾਂ ਇਹ ਪਾਣੀ ਡਾਇਵਰਟ ਹੋ ਜਾਣਾ। ਪਿਛਲੀ ਵਾਰੀ ਇੱਕ ਐਕਸੀਅਨ ਸਿਆਣਾ ਸੀਗਾ, ਉਹਨੇ ਸਾਡੇ ਨਾਲ ਲੱਗ ਕੇ ਕਰਤਾ ਸੀ। ਤੁਸੀਂ ਕਾਈਂਡਲੀ ਇਹਨੂੰ ਉਹ ਸੀਰੀਅਸਲੀ ਲਿਓ। ਸਵੇਰੇ ਮੈਂ ਵੀ 6 ਵਜੇ ਉਰੇ ਪਹੁੰਚ ਜਾਊਂਗਾ। Okay, okay, thank
Army sir, AC duty ਸਾਹਿਬ, IAS।
ਚਲੋ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਬਈ, ਆਪਣੇ ਘਰ ਦੇ ਕੰਮ ਛੱਡ ਕੇ ਤੁਸੀਂ ਸੇਵਾ 'ਚ ਲੱਗੇ।
ਡਰੇਨ ਕੱਢੀ ਜਾਂਦੀ ਤਾਂ ਆਹ ਕੰਮ ਹੋਣਾ ਹੀ ਨਹੀਂ।
ਇਹ ਗੱਲ ਇਹ ਹੈ ਵੀ 4 ਸਾਲ ਤੇ ਉਧਰ ਡੀਸਿਲਟਿੰਗ ਨਹੀਂ ਹੋਈ। ਹੁਣ ਉਹ 6-6 ਫੁੱਟ ਰੇਤਾ ਚੜਿਆ ਵਾ।
ਵਾਧੇ ਆ ਜੀ।
10 ਫੁੱਟ ਲਗਾ ਲਓ, ਲੇਕਿਨ ਇਹ ਹੈ ਕਿ ਪਾਣੀ ਇਸ ਕਰਕੇ ਆਪਣੇ ਨੂੰ ਮਾਰ
ਉਹ ਧੱਕਾ ਇੱਧਰ ਵੱਜੀ ਜਾਂਦਾ।
ਉਹ ਕਹਿੰਦੇ ਜੀ ਫੋਰੈਸਟ, ਉਹ ਇਹ ਵੀ ਦੱਸ ਰਹੇ ਕਿ ਜੀ ਫੋਰੈਸਟ ਏਰੀਆ ਇਸ ਕਰਕੇ ਨਹੀਂ ਹੋਣ ਦਿੱਤੀ। ਤਾਂ ਉੱਥੇ ਹੁਣ ਇਹਨਾਂ ਦੀ ਜ਼ਿੰਮੇਵਾਰੀ ਹੁੰਦੀ ਸਰਕਾਰਾਂ ਦੀ ਕਿ ਉਹ ਖਾਲੀ ਕਰ ਦੇਵੇ, ਆਪਾਂ ਇਸ ਗੱਲ 'ਚ ਨਾ ਪਈਏ, ਪਰ ਕੱਲ ਨੂੰ ਟ੍ਰੈਂਚ ਵੱਜੇਗੀ ਤਾਂ ਹੋ ਜਾਣਾ।
ਨਾਲੇ ਫੋਰੈਸਟ ਵੀ ਕਿਹੜੇ ਕੋਈ ਪਲਾਂਟੇਸ਼ਨ ਹੋਈ ਵੀ ਖਾਲੀ ਪਈ ਹੈ ਲੋਕਾਂ ਨੇ।
ਉਹੀਓ ਬਸ।
ਘਾਹ ਫੂਸੇ ਖੜਾ।
ਜਨਾਬ, 19 ਤੁਸੀਂ ਮਰਾਈ ਦੀ, ਉਸ ਟਾਈਮ ਵੀ ਤਾਂ ਫੋਰੈਸਟ ਦੀ, ਅੱਜ ਨਹੀਂ ਫੋਰੈਸਟ ਵੱਧ ਵੀ ਤਾਂ ਉਹੀ
ਉਹ ਯਾਰ, ਹੁਣ ਲੀਡਰਾਂ ਨੇ ਡਿਸੀਜਨ ਲੈਣੇ ਹੁੰਦੇ ਆ।
ਨਹੀਂ, ਉਸ ਟਾਈਮ ਤੁਸੀਂ ਆਪ ਨਾਲ ਹੋ ਕੇ ਮਰਾਈ ਆ, ਅੱਜ ਹੁਣ ਨਹੀਂ ਵੱਜਦੀ, ਹੁਣ ਕਿਆ ਕਰੋਗੇ ਉਹਨੂੰ?
ਉਦੋਂ ਆਪਾਂ
ਡੀਸੀ ਸਾਹਿਬ ਨੂੰ ਅਸੀਂ ਪਿਛਲੇ ਸਾਲ ਜ਼ੋਰ ਲਾ ਲਵੇ, ਪਾਰਲੇ ਪਾਸੇ ਰੇਤਾ ਚੁਕਾ ਦਿਓ, ਇੱਧਰ ਨਾ ਚੁਕਾਓ, ਤੁਸੀਂ ਨੀਵੇਂ ਪਾਸੇ ਨਾ ਚੁਕਾਓ।
ਕੋਈ ਨਹੀਂ, ਕੱਲ ਨੂੰ
ਇੱਕ ਨਹੀਂ ਸੁਣੀ ਸਾਡੀ, ਉਧਰ ਉੱਚੀ ਪਈ ਆ, ਇੱਧਰ ਨਹੀਂ, ਇੱਧਰ ਰੇਤਾ
ਇਹ ਵੀ ਲੀਗਲ ਮਾਈਨਿੰਗ ਤਾਂ ਹੋਏ ਨਹੀਂ ਰਹੀ। ਰਾਤਾਂ ਨੂੰ ਚੱਕਦੇ ਤਾਂ ਚੋਰਾਂ ਦੇ ਚੋਰਾਂ ਦੇ ਥਾਂ ਲਾਠੀਆਂ ਦੇ ਗਜ ਹੋ ਜਾਂਦੇ, ਜਿੱਥੇ ਉਹਨਾਂ ਨੂੰ ਮਿਲਦਾ ਉੱਥੇ
ਲੱਗਦਾ ਉਸ ਪਰਲੇ
ਇੱਧਰ ਪਹਿਲੇ ਨਿਮਾਣਾ, ਇੱਧਰੋਂ ਫਿਰ ਰੇਤਾ ਚੱਕੀ ਜਾਂਦੇ ਆ ਉਹ। ਪਰਲੇ ਪਾਸੇ ਜ਼ੋਰ ਲਾ ਰਹੇ।
ਉਹ ਤਾਂ ਹੁਣ ਲੋਕ ਨਾ ਇਕੱਠੇ ਹੁੰਦੇ ਤਾਂ ਹੜ ਗਿਆ ਇਲਾਕਾ।
ਬਿਲਕੁਲ, ਤਾਂ
ਜਿੰਨਾ ਲੋਕਾਂ ਨੇ 19 ਦੇ ਵਿੱਚ ਅਸੀਂ ਰਾਤਾਂ ਉਰੇ ਕੱਟੀਆਂ, ਤੁਸੀਂ ਵੀ ਸਾਰੇ ਨਾਲੇ ਸੀਗੇ।
ਪਬਲਿਕ ਨੇ ਸਹਾਰਾ ਲਾਇਆ, ਜਿਹੜਾ ਅੱਜ ਵੀ ਡਰਾਮਾ ਕਰਾਣਾ ਇਹ ਲੇਬਰ ਦਾ ਨਹੀਂ ਤਾਂ ਪਈਆਂ ਦਾ। ਰਾਤ ਇੱਕ ਇੱਥੇ ਰਾਤ ਰਹਿਣ ਵਾਸਤੇ ਹੀ ਬੰਦਾ, ਤਿੰਨ ਬੰਦੇ ਸਿਰਫ।
ਹਾਂਜੀ ਹਾਂਜੀ।
ਰਾਤ ਕੋਈ ਬੰਦਾ ਨਹੀਂ ਦੱਸਦੇ। ਅੱਜ ਵੀ ਜ਼ਿਆਦਾ ਤੁਹਾਨੂੰ ਉਹਨੂੰ ਪਤਾ ਹੋਵੇ, ਮੁੱਖ ਮੰਤਰੀ ਸਾਹਿਬ ਨੇ ਆਣਾ, ਉਹਦੇ ਕੋਲ ਡਰਾਮਾ ਕਰਿਆ ਹੈਗਾ।
ਸਰਕਾਰੀ
ਸਰਕਾਰੀ
ਕੋਈ ਮਤਲਬ ਸਰਕਾਰੀ ਬੰਦੇ ਤਿੰਨ ਤੇ ਸਿਰਫ, ਬਾਕੀ ਕੋਈ ਨਹੀਂ।
ਲੰਗੀ ਜਾਣੇ ਕਿਸ ਕੀ ਜਾਣੇ। ਇੱਕ ਐਸਡੀਓ ਸਾਹਿਬ ਸੀਗੇ ਉਰੇ, ਐਸਡੀਓ ਸਾਹਿਬ ਜੀ ਸਾਹਿਬ।
ਇਹ
ਇਹਨਾਂ ਨੇ ਡਿਊਟੀ
ਇਹ ਤਿੰਨ ਬੰਦੇ ਹੈਗੇ ਤੇ
ਤਾਂ ਵਿਚਾਰਾ ਵਿੱਚੇ ਫਿਰੀ ਜਾਂਦਾ।
ਮੈਨੂੰ ਹੈਗੇ ਤੇ।
ਆਪਾਂ ਦੁਸ਼ਮਣਬਾਜ਼ੀ ਨੂੰ ਛੱਡ ਕੇ ਕਿਸੇ ਤਰ੍ਹਾਂ ਆਪਣਾ ਕੰਮ ਟਾਲੀਏ, ਠੀਕ ਕਰੀਏ। ਹੁਣ ਕੱਲ ਨੂੰ ਆਪਾਂ ਉਹਦੇ ਟ੍ਰੈਂਚ ਬਣਾਉਂਦੇ, ਤੁਸੀਂ ਤੁਹਾਡਾ ਧੰਨਵਾਦ ਹੈ, ਤੁਸੀਂ ਸਾਰੇ ਜਣੇ ਲੱਗ ਕੇ ਸਾਂਭੀ ਹੋਈ ਹੈ ਗੱਲ। ਇਹਨੂੰ ਅੱਜ ਰਾਤ ਆਪਾਂ ਹੋਰ ਸਾਂਭੀਏ, ਕੱਲ ਨੂੰ ਟ੍ਰੈਂਚ ਮਾਰ ਕੇ ਇਹਦਾ ਚੇਂਜ ਕਰੀਏ ਬਹੁਤ।
ਪਾਣੀ ਤੇ ਬਹੁਤ ਚੇਂਜ ਹੋ ਗਿਆ ਸਾਰਾ।
ਫੇਰ ਤਾਂ ਮੁਸੀਬਤ ਹੀ ਟਲ ਜਾਣੀ ਜੀ।
ਜਗ੍ਹਾ ਚੌੜੀ ਹੋ ਜੂ, ਉਹਦੇ ਨਾਲ ਸਿਸਟਮ ਠੀਕ ਹੋ ਜਾਣਾ ਯਾਰ।
ਨਹੀਂ, ਉਹ ਟਰੈਚ ਵਾਲਾ ਠੀਕ ਆ।
ਹੋਇਆ ਇਹ ਰੇਤਾ ਉੱਚਾ ਹੋ ਗਿਆ ਬਹੁਤ, ਡੀਸਿਲਟਿੰਗ ਨਹੀਂ ਹੋਈ।
ਪਰ ਇੱਕ ਉਹਨਾਂ ਦੀ ਬੇਵਕੂਫੀ, ਜੇ ਇਲਾਕਾ ਜ਼ੋਰ ਐਡਾ ਨਾ ਮਾਰਦਾ ਫਿਰ ਭਾਰੀ ਪੈ ਗਿਆ ਤਾਂ ਇਲਾਕੇ ਤੇ।
ਬਿਲਕੁਲ, ਇਹਦਾ ਪਬਲਿਕ ਇੰਨੀ ਇਕੱਠੀ ਹੋ ਗਈ ਅੱਜ।
ਹਾਂ, ਇੰਨੀ ਪਤਾ ਨਹੀਂ ਕਿੱਥੋਂ ਕਿੱਥੋਂ ਲੋਕ ਆ ਗਏ ਜੀ।
ਚਲੋ ਪ੍ਰਬੰਧਨ ਦੀ ਤਾਂ ਕਮੀ ਹੈਗੀ, ਉਹ ਤਾਂ ਦਿਖਦਾ ਥੋੜੀ ਮਿਸਮੈਨੇਜਮੈਂਟ ਵੀ ਹੈਗੀ।
ਹਾਂ,
ਸਾਰੰਗਪੁਰ ਜਦੋਂ ਫੋਨ ਆਇਆ ਸਰਪੰਚ ਦਾ, ਕਹਿੰਦਾ ਵੀ 20 25 ਮਿੰਟ ਲੱਗਣੇ, ਵੀ ਇੰਨਾ ਜ਼ਿਆਦਾ ਪਾਣੀ ਵੱਜ ਰਿਹਾ। ਅੱਧੇ ਘੰਟੇ ਉੱਤੇ 100 150 ਬੰਦਾ ਪਹੁੰਚ ਗਿਆ।
ਉਹ ਤਾਂ ਵੱਧ ਗਿਆ ਤਾਂ ਉੱਥੇ ਤੱਕ ਲਾਈਵ ਹੋ ਕੇ ਕਿਹਾ ਫਿਰ ਉੱਥੇ ਤਾਂ ਬੰਦੇ ਪਹੁੰਚੇ ਉੱਥੇ।
ਲੋਕਾਂ ਵੱਲੋਂ ਕੋਈ ਕਮੀ ਨਹੀਂ, ਆਪਣੇ ਇਲਾਕੇ ਦੇ ਲੋਕਾਂ ਵੱਲੋਂ ਤਾਂ ਕੋਈ ਕਮੀ ਨਹੀਂ ਇਹਨਾਂ ਤੇ।
ਨਹੀਂ, ਆਪਣੇ ਏਰੀਏ ਦੀ ਬਹੁਤ ਮਦਦ ਆ ਪੂਰੀ।
ਪਿਛਲੀ ਵਾਰ 19 ਵਿੱਚ ਵੀ ਰਾਤਾਂ ਉਰੇ ਕੱਟੀਆਂ ਇਹਨਾਂ ਨੇ, ਲੇਕਿਨ
ਹਾਂਜੀ ਹਾਂਜੀ ਹਾਂ।
ਨਹੀਂ ਲੱਗੇ ਹੋਏ ਨੇ ਇੱਥੇ ਤਾਂ ਜੀ।
2 ਸਾਲ ਪਹਿਲਾਂ ਨਹਿਰ ਪਾਣੀ ਇਕੱਠੀ ਰਾਤ।
ਨਹੀਂ, ਇੱਥੇ ਵੀ ਹੋਇਆ 23 ਚ ਵੀ ਹੋਇਆ।
ਉਧਰ ਸਾਡੇ MLA ਸਾਹਿਬ ਆ, ਉਹ ਪੈਲ ਪਿੰਡ ਦੇ ਇੰਨੇ ਚੱਲਦੇ ਆ, ਗੁਰਦੁਆਰੇ ਦੇ ਕੋਲ ਦੀ ਮੁੜ ਜਾਂਦੇ ਆ, ਗਾਂ ਆਦੇ ਜੇ ਆਹ ਹਾਲ ਹੋਇਆ ਹੋਇਆ ਸਾਡਾ ਤਾਂ।
ਉਹ ਤਾਂ ਇੱਕ ਸੜਕ ਦੇ ਕਿਨਾਰੇ ਖੜ ਕੇ ਕਹੀ ਜੀ ਚਲਾ ਕੇ ਥੱਕ ਗਿਆ।
ਉਹਦਾ ਕੱਲ ਵੀ ਦੇਖ ਕੇ ਮੁੜ ਗਏ, ਕੱਲ ਵੀ ਦੇਖ ਕੇ ਮੁੜ ਗਏ ਜੀ।
ਹੈ, ਕੋਈ ਨਹੀਂ,
ਉਹਦਾ ਮੁੱਛਾਂ ਹੀ ਮਰੋੜ ਕੇ ਲੰਘ ਗਏ ਜੀ ਕੱਲ ਵੀ, ਉਹ ਖੜਿਆ ਨਹੀਂ 5 ਮਿੰਟ ਵੀ।
ਸਾਹਿਬ ਦੀ ਲੋੜ ਤਾਂ ਨਹੀਂ, ਹੁਣ ਕਹਾ ਲਓ ਜੇ ਲੋੜ ਆ ਸਵੇਰੇ ਵਾਲਾ।
ਚਾਹ
ਆਪਾਂ ਵੀ ਤਾਂ ਸਾਰੇ ਨੰਗੇ ਪੈਰੀਂ ਖੜੇ ਆ।
ਆਹੋ, ਸਾਰਾ ਇਲਾਕਾ ਹੀ ਨੰਗੇ ਪੈਰ ਹੋਇਆ ਵਾ ਜੀ ਇੱਥੇ
ਨਹੀਂ, ਫਿਰ ਦੱਸ ਦੋ ਨਾ, ਫਿਰ ਬਾਈ ਜੀ ਨੇ ਕਹਿ ਕੇ
ਆ ਦੇਖਿਆ ਤਾਂ ਹੈ
ਤਾਂ।
ਹੁਣੇ ਕਰਾ ਦਈਏ।
ਚਲੋ ਕਰਾਣਾ ਕਰਾ ਦਿਓ ਹੁਣ।
ਫਿਰ ਉਹ ਸਵੇਰੇ 6 ਵਜੇ ਆ ਜਾਣਾ, ਜ਼ਿੰਮੇਵਾਰੀ ਤੁਹਾਡੀ ਬੌਂਡ ਹੋ ਜਾਣੀ।
ਕਿਹੜੀ ਆ ਜੇ ਕੋਈ ਵੀਰੇ ਮੈਂ ਨਹੀਂ ਕਰਾਉਂਦੇ ਡਰੇਨ ਪੱਕਾ ਹੋਈ ਆ ਜਿਹੜਾ ਰੇਤਾ।
ਜੇ ਹੋਣਾ ਡੀਸੀ ਸਾਹਿਬ ਨੂੰ ਘੁਆਣਾ, ਹੁਣ ਘੁਆ ਲਓ, ਸਵੇਰੇ ਕੰਮ ਹੀ ਕਰਾਉਣਾ।
ਪੋਪਲਾਈਨ ਆ ਜਾਣ, ਜੇ ਆਪਰੇਟਰ ਨਾ ਹੋਏ ਤਾਂ ਜੁਝਾਰੀ ਨਾਲ ਕਰਿਆ ਵਾ ਮੁੰਡਾ ਦੁਬਈ ਤੋਂ, ਚਾਰ ਆਪਰੇਟਰ ਸਵੇਰੇ 6 ਵਜੇ ਉਰੇ ਖੜੇ ਹੋਣਗੇ ਆਪਰੇਟਰ ਪੋਪਲਾਈਨ ਵਾਲੇ।
ਹਾਂ,
ਤੁਸੀਂ ਪੋਪਲਾਈਨ ਜਿਹੜੀਆਂ ਭਾਰਤ ਵਾਲਾ ਪ੍ਰੋਜੈਕਟ ਦੇ ਨਾ ਗੱਗੋਂ ਵਾਲੇ ਉੱਥੇ ਖੜੇ ਉਹਨਾਂ ਦੇ ਉੱਥੇ।
ਮਲਾਓ ਡੀਸੀ ਦਾ
ਮੈਂ
ਮਲਾਈ ਜਰਾ।
ਉਹ ਇਧਰਲੀ ਸਾਈਡ ਘਰ ਜੂਗਾ।
ਕਾਫੀ ਲੰਬਾ ਦਰਿਆ ਹੈ ਨਾ, ਪਾਣੀ ਉਧਰਲੇ ਪਾਸੇ ਚੱਲਣ ਲੱਗ ਜਾਵੇ, ਉਧਰ ਪਿੰਡ ਨਹੀਂ ਹੈ ਤਾਂ ਸਾਡੇ ਪਿੰਡ ਵੱਜ ਜਾਣਗੇ।
ਕੋਈ ਨਹੀਂ ਸਰ, 24/7 ਸਾਡੇ ਅਸੀਂ ਲੱਗੇ ਹੋਏ ਹਾਂ ਰਾਤ ਵੀ ਸਰ, ਸਾਰੇ ਅਸੀਂ
ਨਹੀਂ ਨਹੀਂ, ਬੜਾ ਧੰਨਵਾਦ, ਤੁਸੀਂ ਨੌਜਵਾਨ ਮੁੰਡੇ ਹੋ, ਅੱਛੀ ਗੱਲ ਹੈ।
ਐਕਚੁਅਲੀ ਇਹ ਐਕਸਪੀਰੀਅੰਸ ਹੋਇਆ ਵਾ ਜੀ ਉਰੇ ਪਹਿਲਾਂ, ਸਾਡੇ ਡਰਿਚਮਾਨ ਦੀ ਗੱਲ ਕਰਦੇ ਨਾ ਡਰੇਨ ਦੀ,
ਇਹ 19 ਚ ਵੀ ਏਦਾਂ ਹੀ ਹੋਇਆ, 23 ਚ ਵੀ ਏਦਾਂ ਹੀ ਹੋਇਆ, ਸੇਮ
ਪਾਣੀ ਇਹਨਾਂ
ਇਹ ਐਕਸਪੀਰੀਅੰਸ
ਚੀਜ਼।
ਬਹੁਤ ਜ਼ਿਆਦਾ ਵੱਧ ਸੀਗਾ
ਹੋਇਆ ਵਾ ਇੱਥੇ, ਤਾਂ ਤੁਹਾਨੂੰ ਐਕਸਪੀਰੀਅੰਸ ਵਾਲੀ ਗੱਲ ਦੱਸੀ, ਕੋਈ ਵੈਸੇ ਐਡਵਾਈਸ ਨਹੀਂ ਹੈਗੀ ਵਰਬਲੀ ਕੋਈ ਨਹੀਂ, ਔਨ ਪ੍ਰੈਕਟੀਕਲ ਹੋਈ ਵੀ ਚੀਜ਼ ਹੈ ਇਹ।
2019 ਦੇ ਵਿੱਚ, ਇਹਦੇ ਨਾਲੋਂ ਵੱਧ ਪਾਣੀ ਸੀ ਇੱਥੇ ਤੇ ਉਹ ਪਰਲੇ ਪਾਸੇ ਰਸਤਾ ਬਣਨ ਕਰਕੇ
ਐਤਕੀ ਤਾਂ ਬਹੁਤ ਘੱਟ ਹੈ, ਪਿਛਲੇ ਤਾਂ ਇਹਦਾ ਕਾਫੀ ਹਿੱਸਾ ਹੋਇਆ ਵੀ ਸੀ।
ਪੱਕਾ ਹੋ ਜਵੇ, ਬੋਲਡਰ ਪੱਥਰ ਲੱਗ ਕੇ ਜਾਲ ਪੈ ਕੇ ਫੇਰ ਠੀਕ ਹੈ। ਸਭ ਤੋਂ ਵੱਧ ਮਾਰ ਉਰੀ ਹੈ ਜੀ।
ਇੱਥੇ ਤੱਕ ਹੋਇਆ ਤਾਂ ਜੀ, ਉਹ ਕੁਛ ਗਿਰ ਗਿਆ ਜੀ,
ਹੈ
ਅੱਧ ਪਚੱਧ ਗਿਰ ਗਈ ਉਹ।
ਗਿਰ ਗਿਆ ਕੁਛ, ਆ ਗਿਰ ਗਿਆ ਜੀ।
ਅਸੀਂ ਉਹ ਮੇਰੇ ਟਾਈਮ 'ਚ ਕਰਾਇਆ ਸੀ ਕਾਫੀ, ਇਹ ਅੱਗੇ ਰਹਿ ਗਿਆ।
ਕਰਾਇਆ ਤੁਸੀਂ ਉਦੋਂ 19 ਚ ਵੀ,
ਇਹਦਾ ਜੀ ਡੂੰਘਾ, ਜੇ ਡੂੰਘਾ ਹੋ ਕੇ ਪੱਕਾ ਹੋ ਜਾਵੇ ਫੇਰ ਖੜਾ ਹੋਊ।
ਉਹ ਅਸਲ 'ਚ ਉਹ ਮਨਰੇਗਾ ਸਕੀਮ 'ਚ ਕਰਾਇਆ ਸੀ, ਇਹ ਸਪੈਸ਼ਲ ਡਰਾਈਵ ਦੇ ਨਾਲ ਹੋਣਾ।
ਸਪੈਸ਼ਲ ਡਰਾਈਵ ਨਾਲ ਕਰਾਓ ਜੀ, ਇਹ 1.5-2 ਕਿਲੋਮੀਟਰ ਵੀ ਲੰਬਾ ਹੋ ਜਾਵੇ,
ਇੱਥੇ ਜਿਹੜੀ SDM ਸੀ ਨਾ ਲੇਡੀ ਇੱਕ, ਉਹ ਨਾਲ ਹੋ ਕੇ ਮਿਹਨਤ ਕਰਕੇ ਕਰਾਉਂਦੀ ਰਹੀ
ਗੀਤਿਕਾ ਸਿੰਘ
ਨਾ।
ਯਾਨੀ 1.5 ਕਿਲੋਮੀਟਰ ਲੰਬਾ ਹੋ ਜਾਵੇ ਫਿਰ
ਉਹਦੀ ਐਸਡੀਐਮ ਦੀ ਘਰ ਵਾਲੀ।
ਹਾਂ, ਹਾਂ, ਚਾਹਲ ਦੀ ਪਰਨੀਤ ਕੌਰ।
ਸਾਰੰਗਪੁਰ ਦਾ ਬੰਨ ਇਹਨਾਂ ਨੀਵਾਂ ਤੇ ਪਾਣੀ ਬੰਨ ਦੇ ਨਾਲੇ ਲੱਗਿਆ ਹੋਇਆ
ਚੱਲਦੇ ਹਾਂ ਆਪਾਂ ਉੱਥੇ ਨਾ
ਕਿੱਥੇ?
ਸਾਰੰਗਪੁਰ ਦਾ, ਇਹਦੇ ਨਾਲ ਨੀਵਾਂ
ਹਾਂ, ਉੱਥੇ ਵੀ ਸੇਮ ਸਿਚੁਏਸ਼ਨ ਆ।
ਚੱਲਣਾ, ਉੱਧਰ
ਜਾਣੀ ਕਿ ਆਹ
ਉੱਥੇ ਤਾਂ।
ਦੇਖ ਕੇ ਆਈਏ।
ਹਾਂਜੀ ਚੱਲਦੇ ਉੱਥੇ ਤਾਂ ਫਰਕ ਹੈ ਜੀ, ਉੱਥੇ ਨਾ ਇਹ ਦਰਿਆ ਖੁੱਲ੍ਹਾ ਥੋੜਾ ਜਿਹਾ, ਪਰਲਾ ਸਾਈਡ
ਆਓ ਚੱਲੀਏ,
ਉਹ ਰਾਤ ਖੁੱਲ ਗਿਆ, ਰਾਤ ਪਾਣੀ ਜਦੋਂ ਵੱਧ ਛੱਡੇ ਨਾ ਉਹ ਪਰਲੇ ਪਾਸੇ ਢੇਰੀ ਪਈ ਸੀ, ਉਹ
ਥੋੜੀ ਜਿਹੀ ਨੀਵੀਂ ਹੈ ਉੱਥੇ, ਪਾਣੀ ਨੂੰ ਉਧਰ ਮਾਰਿਆ ਧੱਕਾ।
ਅਸਲ 'ਚ ਜ਼ਿਆਦਾ ਦਿੱਕਤ ਆ ਮੀਂਹ ਤੇ ਚਿਕੜੀ ਨੇ ਕਰਤੀ।
ਥੋੜਾ ਅੱਗੇ ਲੈ ਗਿਆ ਪਾਣੀ। ਉੱਥੇ ਨਾ ਵਿੱਚ ਨਾ ਟਾਵਰ ਖੜਾ ਆਪਣੇ ਬਿਜਲੀ ਦਾ, ਉਹਦੇ ਨਾਲ ਆ ਕੇ ਜਦੋਂ ਦਰਖਤ ਦਰੁਖਤ ਲੱਗੇ, ਉਹ ਰੇਤਾ ਆ ਕੇ ਸਾਰਾ ਉੱਥੇ ਜਮ੍ਹਾਂ ਹੋਈ ਗਿਆ। ਉਹ ਤੋਂ ਬਾਅਦ ਪਾਣੀ ਸਿੱਧਾ ਇੱਧਰ ਨੂੰ ਵੱਜਣ ਲੱਗ ਗਿਆ। ਉਹ ਆ ਕੇ।
ਉੱਥੇ ਲੰਘਦੀਆਂ ਦੋ ਲਾਈਨਾਂ ਲੱਗਦੀਆਂ ਉੱਥੇ ਵਿੱਚ, ਦੋ ਲਾਈਨਾਂ।
ਹਾਂ।
ਚਲੋ ਆਓ ਫਿਰ ਉੱਧਰ ਜਾਈਏ। ਠੀਕ ਹੈ ਨਾ ਨਾ।